ਕਿੰਨੇ ਕਰੋੜ ਦਾ ਪ੍ਰੋਜੈਕਟ ਜਿਹੜਾ ਜਿਹਨੂੰ ਅੱਜ ਤੁਸੀਂ ਉਦਘਾਟਨ ਕੀਤਾ ਔਰ ਕਿੰਨੇ ਲੋਕਾਂ ਨੂੰ ਇਹਦਾ ਫਾਇਦਾ ਮਿਲੇਗਾ, ਕਿੰਨੇ ਘਰਾਂ ਨੂੰ ਇਹਦਾ ਪਾਣੀ ਜਾਏਗਾ?
ਜੀ, ਸਭ ਤੋਂ ਪਹਿਲਾਂ ਤੁਹਾਡਾ ਸਾਰਾ ਪ੍ਰੈਸ ਵੀਰਾਂ ਦਾ ਧੰਨਵਾਦ ਕਿ ਤੁਸੀਂ ਸਾਡਾ ਸੁਨੇਹਾ, ਸਾਡੀ ਖਬਰ ਲੋਕਾਂ ਤੱਕ ਪਹੁੰਚਾਉਂਦੇ ਹੋ। ਤੇ ਅੱਜ ਇੱਕ ਬਹੁਤ ਵੱਡਾ ਤੋਹਫਾ ਸਾਡੇ ਹਰ ਦਿਲ ਅਜ਼ੀਜ਼ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ, ਜੋ ਕਿ ਹਮੇਸ਼ਾ ਹੀ ਪੰਜਾਬ ਦੀ ਤਰੱਕੀ ਲਈ, ਪੰਜਾਬ ਦੀ ਉੱਨਤੀ ਲਈ, ਪੰਜਾਬ ਦੇ ਵਿਕਾਸ ਲਈ, ਪੰਜਾਬ ਦੀ ਖੁਸ਼ਹਾਲੀ ਲਈ ਦਿਨ ਰਾਤ ਲੱਗੇ ਰਹਿੰਦੇ ਨੇ। ਤੇ ਅੱਜ ਮੁੱਦਕੀ ਸ਼ਹਿਰ ਵਿੱਚ ਜਿੱਥੋਂ ਦੇ ਸਾਡੇ ਐਮਐਲਏ ਸਾਹਿਬਾਨ ਡਾਕਟਰ ਐਡਵੋਕੇਟ ਰਜਨੀਸ਼ ਦਹੀਆ ਜੀ, ਤੇ ਇੱਕ ਵੱਡਾ ਤੋਹਫਾ ਤਕਰੀਬਨ 14 ਕਰੋੜ ਦਾ ਪ੍ਰੋਜੈਕਟ ਜਿਹੜਾ ਹੈਗਾ ਪਾਣੀ ਦਾ ਪੀਣ ਵਾਲੇ ਸਪਲਾਈ, ਉਹਦਾ ਨੀਂਹ ਪੱਥਰ ਰੱਖਿਆ ਗਿਆ, ਜਿਹਦੇ ਵਿੱਚ ਤਕਰੀਬਨ 32 ਕਿਲੋਮੀਟਰ ਦੀ ਪਾਈਪਲਾਈਨ ਪੈਣੀ ਹੈਗੀ ਆ। ਤੇ ਮੈਂ ਦੱਸਣਾ ਚਾਹੂੰਗਾ ਕਿ ਜਿਹੜੀ 10 ਕਿਲੋਮੀਟਰ ਪੁਰਾਣੀ ਪਾਈਪਲਾਈਨ ਹੈਗੀ, ਉਹਨੂੰ ਵੀ ਬਦਲਿਆ ਜਾਊਗਾ। 10 ਕਿਲੋਮੀਟਰ ਪੁਰਾਣੀ ਰਿਪਲੇਸ ਹੋਊਗੀ ਤੇ 22 ਕਿਲੋਮੀਟਰ ਨਵੀਂ, ਟੋਟਲ 32 ਕਿਲੋਮੀਟਰ ਸਾਰੀ ਨਵੀਂ ਪਾਈਪਲਾਈਨ ਪਊਗੀ ਤੇ ਤਕਰੀਬਨ 2400 ਦੇ ਆਸ-ਪਾਸ ਘਰਾਂ ਨੂੰ ਕਨੈਕਸ਼ਨ ਦਿੱਤੇ ਜਾਣਗੇ। 2400 ਘਰਾਂ ਨੂੰ, ਫੈਮਲੀਜ਼ ਨੂੰ, ਪਰਿਵਾਰਾਂ ਨੂੰ ਇਹਦਾ ਫਾਇਦਾ ਹੋਊਗਾ। ਤੇ ਇਹਨੂੰ ਪ੍ਰੋਜੈਕਟ ਨੂੰ ਖਤਮ ਕਰਨ ਦੀ ਜਿਹੜੀ ਬੁਨਿਆਦ ਹੈਗੀ, ਸਵਾ ਕੁ ਸਾਲ ਹੈਗੀ ਆ। ਸਮਾਨ ਆ ਗਿਆ, ਵਰਕ ਵੀ ਅਲੋਟ ਹੋ ਗਿਆ, ਵਰਕ ਆਰਡਰ ਹੋ ਗਿਆ ਤੇ ਕੰਮ ਵੀ ਤਕਰੀਬਨ ਸ਼ੁਰੂ ਹੋ ਚੁੱਕਿਆ ਹੈਗਾ। ਤੇ ਅਸੀਂ ਇਹਨੂੰ ਟਾਈਮ ਟਾਈਮ ਮੋਨੀਟਰ ਵੀ ਕਰਦੇ ਰਹਿਣਗੇ, ਅਸੀਂ ਐਮਐਲਏ ਸਾਹਿਬ ਵੀ ਮੋਨੀਟਰ ਕਰਦੇ ਰਹਿਣਗੇ ਤੇ ਇਹਨੂੰ ਕੋਸ਼ਿਸ਼ ਕਰਾਂਗੇ 15 ਮਹੀਨੇ ਤੋਂ ਪਹਿਲਾਂ ਹੀ ਖਤਮ ਕਰ ਦਈਏ। ਤੇ ਮੈਂ ਫਿਰ ਇੱਕ ਵਾਰੀ ਤੁਹਾਡੇ ਮਾਧਿਅਮ ਰਾਹੀਂ ਮੁੱਦਕੀ ਸ਼ਹਿਰ ਨੂੰ ਤੇ ਫਿਰੋਜ਼ਪੁਰ ਦਿਹਾਤੀ ਨੂੰ ਬਹੁਤ ਬਹੁਤ ਵਧਾਈ ਮੁਬਾਰਕ ਦਿੰਦਾ, ਇੱਕ ਵੱਡਾ ਤੋਹਫਾ। ਤੇ ਪਹਿਲਾਂ ਵੀ ਜਿਵੇਂ ਤੁਹਾਨੂੰ ਪਤਾ ਹੀ ਸਾਰਿਆਂ ਨੂੰ ਕਿ ਸੀਵਰੇਜ ਦਾ ਕੰਮ ਚੱਲ ਰਿਹਾ, ਉਹ ਵੀ ਤਕਰੀਬਨ 20 ਕਰੋੜ ਦਾ ਪ੍ਰੋਜੈਕਟ ਚੱਲ ਰਿਹਾ ਹੈਗਾ, 80% ਖਤਮ ਹੋ ਚੁੱਕਿਆ ਹੈਗਾ। ਤੇ ਇਸ ਤੋਂ ਬਾਅਦ ਵੀ ਇੱਕ WTP ਹੋਰ ਲੱਗਣਾ ਹੈਗਾ, ਉਹਦਾ ਵੀ 20 ਕਰੋੜ ਦਾ ਪ੍ਰੋਜੈਕਟ ਹੈਗਾ।
ਮੰਤਰੀ ਸਾਹਿਬ, ਤੁਸੀਂ ਬਾਡੀ ਮੰਤਰੀ ਹੋ ਔਰ ਤੁਹਾਡੇ ਅਧੀਨ ਜਿਹੜੀ ਹੈ ਜਿਹੜੇ ਹੈ ਫਾਇਰ ਬ੍ਰਿਗੇਡ ਦੇ ਮੈਨ ਆ ਰਹੇ ਆ, ਉਹ ਜਿਹੜੇ ਆਊਟਸੋਰਸਿੰਗ ਲੱਗੇ ਹੋਏ ਆ, ਉਹਨਾਂ ਮੋਗੇ ਦੇ ਵਿੱਚ ਇੱਕ ਵਿਅਕਤੀ ਦੀ ਜਿਹੜੀ ਹੈ ਅੱਗ ਬੁਝਾਉਂਦੇ ਮੌਤ ਵੀ ਹੋਈ ਹੈ, ਤਾਂ ਉਹਨਾਂ ਨੂੰ ਪੱਕੇ ਕਰਨ ਦੀ ਕੀ ਯੋਜਨਾ ਬਣਾਈ ਜਾ ਰਹੀ ਹੈ?
ਜੀ। ਜੀ। ਨਹੀਂ, ਅਸੀਂ ਸਾਡੇ 'ਚ ਪੂਰਾ ਉਹਨਾਂ ਲਈ ਹਮਦਰਦੀ ਹੈਗੀ, ਸਾਡੇ ਧਿਆਨ 'ਚ ਹੀ ਹੈਗਾ। ਅਸੀਂ ਜਥੇਬੰਦੀ ਨਾਲ ਵੱਖ ਵੱਖ ਨਾਲ ਮੀਟਿੰਗ ਵੀ ਕੀਤੀ ਹੈਗੀ ਆ ਤੇ ਅਸੀਂ ਉਹਨਾਂ ਦਾ ਸੁਨੇਹਾ ਸੀਐਮ ਸਾਹਿਬ ਕੋਲ ਅਸੀਂ ਸਾਰਾ ਨੋਟ ਕਰ ਲਿਆ, ਇੱਕ ਮੀਟਿੰਗ ਵੀ ਕਰਾਉਣੀ ਹੈਗੀ ਆ, ਕਿਉਂਕਿ ਉਹ ਦਿਨ ਰਾਤ ਉਹ ਡਿਊਟੀ ਕਰਦੇ ਨੇ, ਚਾਹੇ ਐਮਰਜੈਂਸੀ ਹੋਵੇ, ਮੀਂਹ ਹੋਵੇ, ਦਿਨ ਹੋਵੇ, ਹਨੇਰੀ ਹੋਵੇ। ਹੁਣ ਜਦੋਂ ਜੰਗ ਵੀ ਲੜੀ ਸੀਗੀ ਤੇ ਉਹ ਵੀ ਸਭ ਤੋਂ ਮੋਹਰੇ ਸੀਗੇ ਤੇ ਸਰਕਾਰ ਦਾ ਵੀ ਫਰਜ਼, ਅਸੀਂ ਉਹਨਾਂ ਲਈ ਚਿੰਤਿਤ ਨੇ ਤੇ ਅਸੀਂ ਜ਼ਰੂਰ ਉਹਨਾਂ ਲਈ ਕੋਈ ਵਧੀਆ ਵਧੀਆ ਕੋਈ ਨਾ ਕੋਈ ਉਹਦਾ ਹੱਲ ਕਰਾਂਗੇ, ਚਾਹੇ ਉਹਨਾਂ ਦੇ ਆਪਾਂ ਸੈਲਰੀ ਵਧਾਈਏ, ਚਾਹੇ ਅਸੀਂ ਆਪਾਂ ਉਹਨਾਂ ਨੂੰ ਕਿਤੇ ਨਾ ਕਿਤੇ ਐਡਜਸਟਮੈਂਟ ਆਪਾਂ ਕਰੀਏ ਆਪਾਂ ਪੱਕੇ।
ਸਰ, ਕਿਸ ਤਰ੍ਹਾਂ ਦੇਖ ਰਹੇ ਹੋ ਸਰ ਲੁਧਿਆਣੇ ਦੀ ਸੀਟ ਨੂੰ?
ਲੁਧਿਆਣੇ ਦੀ ਸੀਟ ਨੂੰ ਕਿਵੇਂ ਦੇਖਦੇ ਹੋ ਸਰ?
ਤਕਰੀਬਨ 3 ਸਾਲ ਤੋਂ ਜਿਸ ਤਰ੍ਹਾਂ 2022 ਵਿੱਚ ਆਮ ਆਦਮੀ ਪਾਰਟੀ ਨੂੰ ਪੰਜਾਬ ਦੇ ਲੋਕਾਂ ਨੇ ਇੱਕ ਮੈਂ ਕਹੂੰਗਾ ਕਿ ਆਸ ਤੋਂ ਵੱਧ ਪਿਆਰ ਦਿੱਤਾ, ਬੇਸ਼ੁਮਾਰ ਮੁਹੱਬਤ ਦਿੱਤੀ, ਆਸ਼ੀਰਵਾਦ ਦਿੱਤਾ। ਇਸੇ ਤਰ੍ਹਾਂ ਹੀ ਹੁਣ ਲੁਧਿਆਣਾ ਜਿਹੜੀ ਬਾਈ ਇਲੈਕਸ਼ਨ ਹੋਈ ਆ, ਇਹਦੇ ਵਿੱਚ ਸਾਨੂੰ ਪੂਰਾ ਆਸ ਆ, ਯਕੀਨ ਆ ਕਿ ਸੰਜੀਵ ਅਰੋੜਾ ਜੀ, ਇੱਕ ਮੈਂ ਕਹੂੰਗਾ ਕਿ ਉਹਨਾਂ ਦਾ ਕੋਈ ਕੰਪੀਟੀਸ਼ਨ ਹੈ ਨਹੀਂ ਕੋਈ ਵੀ ਉੱਥੇ ਲੁਧਿਆਣੇ ਵੈਸਟ ਵਿੱਚ, ਇੱਕ ਵੱਡੀ ਲੀਡ ਨਾਲ ਜਿੱਤਣਗੇ ਤੇ ਵਿਧਾਨ ਸਭਾ ਪਹੁੰਚਣਗੇ। ਤੇ ਜਿੱਦਾਂ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਕਿਹਾ ਕਿ ਉਹਨਾਂ ਨੂੰ ਆਪਾਂ ਕੈਬਨਿਟ ਚ ਲਵਾਂਗੇ, ਤੇ ਉਹ ਵੀ ਬਹੁਤ ਜਲਦ ਆਪਾਂ ਉਹਨਾਂ ਨੂੰ ਸਰਕਾਰ ਲੈਣ ਜਾ ਰਹੀ ਹੈ ਜੀ।
ਕੀ ਇਹ ਪੱਕਾ ਜੀ ਵੀ ਕੈਬਨਿਟ ਮਿਨਿਸਟਰ ਪੱਕਾ ਹੋਣਗੇ ਜੀ?
ਜੀ, ਅਰਵਿੰਦ ਜੀ ਨੇ ਕਹਿ ਤਾ ਤੇ ਹੁਣ ਤੋਂ ਉੱਪਰ ਤਾਂ ਹੈ ਹੀ ਨਹੀਂ ਕੋਈ ਵੀ। ਜੇ ਹਾਈ ਕਮਾਂਡ ਨੇ, ਬੌਸ ਨੇ ਸਾਡੇ ਨੇ ਕਹਿ ਤਾ ਕਿ ਇਹ ਕੈਬਨਿਟ ਹੋਣਗੇ ਤਾਂ ਕੈਬਨਿਟ 'ਚ ਹੀ ਹੋਣਗੇ ਜੀ। ਧੰਨਵਾਦ।